Sarwara Fabric ਵਿੱਚ ਸਵਾਗਤ ਹੈ ਜੀ ਤੁਹਾਡਾ। ਤੇ ਲੋ ਜੀ, ਅੱਜ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ ਬਹੁਤ ਸੋਹਣੇ ਸੋਹਣੇ ਸੂਟ ਆਫਰ ਦੇ ਵਿੱਚ। ਤੇ ਆਹ ਦੇਖੋ ਜੀ, ਪਿਓਰ organiza ਦੇ ਵਿੱਚ ਸੂਟ ਹੈਗਾ ਜੀ ਇਹ। ਆਹ ਦੇਖੋ, ਗਲੇ ਤੇ ਵਰਕ ਹੈਗਾ ਤੇ ਇਸੇ ਤਰ੍ਹਾਂ ਪੱਲੇ ਤੇ ਵਰਕ ਹੈਗਾ। ਆਹ ਦੇਖੋ, ਪੱਲੇ ਤੇ ਵੀ ਵਰਕ ਹੈਗਾ ਜੀ ਤੇ ਗਲੇ ਤੇ ਵਰਕ ਹੈਗਾ ਤੇ ਬਹੁਤ ਸੋਹਣਾ ਸੂਟ ਹੈਗਾ ਜੀ। ਲਵੈਂਡਰ ਸ਼ੇਡ ਦੇ ਵਿੱਚ ਹੈਗਾ ਇਹ, ਪਿਓਰ organiza ਦੇ ਵਿੱਚ। ਤੇ ਉਪਾੜਾ ਸਿਲਕ ਦੀ ਇਹਦੀ ਸਲਵਾਰ ਹੈਗੀ ਆ ਜੀ। ਦੇਖੋ, ਉਪਾੜਾ ਸਿਲਕ ਦੀ ਇਹਦੀ ਸਲਵਾਰ ਹੈਗੀ ਆ। ਤੇ ਇਹ ਇਹਦਾ ਹੈਗਾ ਜੀ ਦੁਪੱਟਾ, ਪਿਓਰ ਦਾ ਦੁਪੱਟਾ ਹੈਗਾ ਜੀ। ਦੇਖੋ, ਟੂ ਸਾਈਡ ਇਸ ਤਰ੍ਹਾਂ ਵਰਕ ਹੈਗਾ ਇਹਦੇ ਤੇ, ਇਸ ਤਰ੍ਹਾਂ ਵਰਕ ਹੈਗਾ ਤੇ ਦੇਖੋ, ਬਹੁਤ ਸੋਹਣਾ ਦੁਪੱਟਾ ਹੈਗਾ ਜੀ। ਦੇਖੋ, ਤੇ ਇਹ ਰੇਟ ਇਹਦਾ ਹੈਗਾ ਜੀ ਤੇਈ ਸੌ ਰੁਪਏ ਦਾ ਸੂਟ ਹੈ ਸੀਗਾ ਇਹ। ਤੇ ਤੁਸੀਂ ਤੁਹਾਨੂੰ ਆਪਾਂ ਵਿਸਾਖੀ ਤੱਕ ਆਫਰ ਦੇ ਰਹੇ ਹਾਂ ਸਿਰਫ ਤੇ ਸਿਰਫ ਅਠਾਰਾਂ ਸੌ ਪੰਜਾਹ ਦੇ ਵਿੱਚ। ਹਾਂਜੀ, ਅਸੀਂ ਤੁਹਾਨੂੰ ਦੇ ਰਹੇ ਹਾਂ ਸਿਰਫ ਅਠਾਰਾਂ ਸੌ ਪੰਜਾਹ ਦੇ ਵਿੱਚ। ਪਿਓਰ organiza ਦਾ ਸੂਟ ਹੈਗਾ ਤੇ ਕਿੰਨਾ ਸੋਹਣਾ ਦੇਖੋ ਵਰਕ ਹੈਗਾ। ਦੇਖੋ, ਬਹੁਤ ਸੋਹਣਾ ਵਰਕ ਹੈਗਾ ਸੂਟ ਤੇ। ਇਸ ਤਰ੍ਹਾਂ ਪੂਰੇ ਸੂਟ ਤੇ ਵਰਕ ਹੈਗਾ। ਦੇਖੋ, ਬਹੁਤ ਵਧੀਆ ਕੁਆਲਿਟੀ ਹੈਗੀ, ਪਿਓਰ organiza ਹੈਗਾ, ਖੁੱਲਾ ਡੁੱਲਾ ਸੂਟ ਹੈਗਾ। ਤੇ ਇਹ ਇਹਦੀ ਸਲਵਾਰ ਹੈਗੀ ਜੀ ਉਪਾੜਾ ਸਿਲਕ ਦੀ। ਲਾਈਟ ਕਲਰ ਦੇ ਸੂਟ ਨੇ ਸਾਰੇ ਇਹ। ਫਰੋਜੀ ਰੰਗ ਦਾ ਸੂਟ ਹੈਗਾ, ਲਾਈਟ ਲਾਈਟ ਫਰੋਜੀ। ਤੇ ਇਹਦਾ ਦੁਪੱਟਾ ਹੈਗਾ ਜੀ। ਸਾਰੇ ਹੀ ਸੂਟ ਬਹੁਤ ਸੋਹਣੇ ਨੇ ਜੀ। ਤੇ ਆਫਰ ਪ੍ਰਾਈਸ ਤੁਹਾਨੂੰ ਮਿਲਣ ਜਾ ਰਿਹਾ ਸਿਰਫ ਤੇ ਸਿਰਫ ਅਠਾਰਾਂ ਸੌ ਪੰਜਾਹ ਦੇ ਵਿੱਚ। ਹਾਂਜੀ, ਅਠਾਰਾਂ ਸੌ ਪੰਜਾਹ ਦੇ ਵਿੱਚ ਤੁਹਾਨੂੰ ਇਹ ਸੂਟ ਮਿਲਣ ਜਾ ਰਿਹਾ। ਤੇਈ ਸੌ ਰੁਪਏ ਦਾ ਸੂਟ ਸੀਗਾ ਇਹ, ਆਪਾਂ ਤੇਈ ਸੌ ਰੁਪਏ ਦੇ ਵਿੱਚ ਸੇਲ ਕੀਤੇ ਨੇ ਇਹ ਸੂਟ। ਤੇ ਅੱਜ ਤੁਹਾਨੂੰ ਆਫਰ ਦੇ ਵਿੱਚ ਸਿਰਫ ਅਠਾਰਾਂ ਸੌ ਪੰਜਾਹ ਦੇ ਵਿੱਚ ਮਿਲਣ ਜਾ ਰਿਹਾ ਹੈ। ਜੋ ਵੀ ਤੁਹਾਨੂੰ ਕਲਰ, ਡਿਜ਼ਾਈਨ, ਸੂਟ ਪਸੰਦ ਆ ਰਿਹਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ। ਤੇ ਪੇਮੈਂਟ ਤੁਹਾਨੂੰ ਪਹਿਲਾਂ ਕਰਾਣੀ ਪਏਗੀ ਜੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਆਪਣੇ ਕੋਲ। ਪਹਿਲਾਂ ਪੇਮੈਂਟ ਕਰਵਾਓਗੇ ਤੁਸੀਂ ਤਾਂ ਹੀ ਤੁਹਾਡਾ ਸੂਟ ਨਿਕਲੂਗਾ ਜੀ। ਆਹ ਦੇਖੋ ਜੀ, ਸੂਟਾਂ ਦੀ ਫੁੱਲ ਗਰੰਟੀ ਹੈਗੀ ਆ ਜੀ। ਬਹੁਤ ਸੋਹਣੇ ਡਿਜ਼ਾਈਨ ਨੇ, ਬਹੁਤ ਸੋਹਣੇ ਸੂਟ ਨੇ। ਦੇਖੋ, ਗਲੇ ਤੇ ਵਰਕ ਕਿੰਨਾ ਸੋਹਣਾ ਤੇ ਆਹ ਦੇਖੋ ਪੱਲੇ ਤੇ ਵਰਕ। ਲੈਂਥ ਪੂਰੀ ਹੋਏਗੀ ਜੀ, ਚੁਤਾਲੀ ਤੱਕ ਲੈਂਥ ਹੋ ਜਾਏਗੀ ਪੂਰੀ ਆਰਾਮ ਨਾਲ। ਤੇ ਇਹਦੀ ਉਪਾੜਾ ਸਿਲਕ ਦੀ ਸਲਵਾਰ ਹੈਗੀ ਆ, ਸਲਵਾਰ ਵੀ ਸਿਲਕ ਦੀ ਹੈਗੀ ਆ ਇਹਦੀ। ਤੇ ਇਹਦਾ ਆਏਗਾ ਜੀ ਦੁਪੱਟਾ, ਪਿਓਰ ਦਾ ਦੁਪੱਟਾ ਹੈਗਾ ਜੀ। ਦੇਖੋ, ਵਰਕ ਕਿੰਨਾ ਸੋਹਣਾ ਹੈਗਾ, ਕਢਾਈ ਕਿੰਨੀ ਸੋਹਣੀ ਹੈਗੀ ਆ ਦੁਪੱਟੇ ਤੇ। ਤੇ ਪਿਓਰ ਦੇ ਦੁਪੱਟੇ ਨੇ, ਪਿਓਰ organiza ਦੀ ਕੁੜਤੀ ਹੈਗੀ ਆ। ਬਹੁਤ ਸੋਹਣੇ ਸੂਟ ਨੇ ਜੀ। ਤੇਈ ਸੌ ਰੁਪਏ ਵਾਲੇ ਸੂਟ ਤੁਹਾਨੂੰ ਵਿਸਾਖੀ ਤੱਕ ਸਿਰਫ ਅਠਾਰਾਂ ਸੌ ਪੰਜਾਹ ਦੇ ਵਿੱਚ ਮਿਲਣ ਜਾ ਰਹੇ ਨੇ। ਜਲਦੀ ਜਲਦੀ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ ਤੁਸੀਂ। ਤੇ ਇੱਕ ਸੂਟ ਇਹ ਵਾਲਾ ਹੈਗਾ ਜੀ, ਬੇਬੀ ਪਿੰਕ। ਸਾਰੇ ਕਲਰ ਇਹਦੇ ਬਹੁਤ ਸੋਹਣੇ ਕਲਰ ਨੇ ਜੀ, ਦੇਖੋ ਠੰਡੇ ਠੰਡੇ ਕਲਰ ਨੇ। ਇਹ ਤੁਹਾਨੂੰ ਪਤਾ ਹੀ organiza ਗਰਮੀਆਂ ਦੇ ਵਿੱਚ ਵੀ ਪਾ ਸਕਦੇ ਆਪਾਂ, ਕਿਤੇ ਵਿਆਹ ਸ਼ਾਦੀ ਜਾਂ ਪਾਰਟੀਆਂ ਤਾਂ ਚਲਦੀਆਂ ਹੀ ਰਹਿੰਦੀਆਂ ਨੇ ਗਰਮੀਆਂ ਦੇ ਵਿੱਚ। ਆਹ ਦੇਖੋ ਜੀ, ਆਹ ਸੂਟ ਹੈਗਾ ਜੀ ਤੇ ਬਹੁਤ ਸੋਹਣੇ ਸੂਟ ਨੇ ਜੀ, ਕੁਆਲਿਟੀ ਇੱਕ ਨੰਬਰ ਹੋਏਗੀ ਜੀ। ਤੇ ਉਪਾੜਾ ਸਿਲਕ ਦੀ ਸਲਵਾਰ ਹੈਗੀ ਹੈ ਜੀ, ਦੇਖੋ ਪਿਓਰ ਉਪਾੜਾ ਸਿਲਕ ਦੀ ਸਲਵਾਰ ਹੈਗੀ ਆ ਤੇ ਪਿਓਰ organiza, ਸੌਫਟ organiza ਹੈਗਾ ਜੀ, ਹਾਰਡ ਵਾਲਾ organiza ਨਹੀਂ ਹੈਗਾ। ਤੇ ਇਹਦਾ ਆਏਗਾ ਜੀ ਦੁਪੱਟਾ, ਆਹ ਦੇਖੋ ਜੀ, ਇਹ ਦੁਪੱਟਾ ਆਏਗਾ ਜੀ। ਬਿਲਕੁਲ ਲਾਈਟ ਕਲਰ ਨੇ ਜੀ ਗਰਮੀਆਂ ਦੇ ਲਾਇਕ। ਤੇ organiza ਗਰਮੀਆਂ ਦਾ ਹੀ ਕੱਪੜਾ ਹੁੰਦਾ, ਇਹਨੂੰ ਗਰਮੀ ਸਰਦੀ ਕਿਸੇ ਵੀ ਮੌਸਮ ਵਿੱਚ ਆਪਾਂ ਪਾ ਸਕਦੇ ਨੇ। ਤੇ ਬਹੁਤ ਸੋਹਣੇ ਸੂਟ ਨੇ ਜੀ, ਅੱਜ ਸਿਰਫ ਤੇ ਸਿਰਫ ਤੁਹਾਨੂੰ ਸਾਢੇ ਅਠਾਰਾਂ ਸੌ ਦੇ ਵਿੱਚ ਮਿਲਣ ਜਾ ਰਿਹਾ। ਤੇਈ ਸੌ ਰੁਪਏ ਵਾਲਾ ਪੀਸ ਹੈਗਾ, ਸਾਢੇ ਅਠਾਰਾਂ ਸੌ ਦੇ ਵਿੱਚ ਤੁਹਾਨੂੰ ਆਫਰ ਦੇ ਵਿੱਚ ਮਿਲਣ ਜਾ ਰਿਹਾ। ਇਸ ਆਫਰ ਸਿਰਫ ਸਿਰਫ ਤੇ ਸਿਰਫ ਵਿਸਾਖੀ ਤੱਕ ਲੱਗੂਗਾ ਜੀ। ਤੇ ਹੁਣ ਆਪਾਂ ਤੁਹਾਨੂੰ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਸਵਾਲ ਜਵਾਬ ਦਾ ਸਿਲਸਿਲਾ ਚੱਲ ਰਿਹਾ ਹੈ, ਤੇ ਅੱਜ ਫੇਰ ਆਪਾਂ ਤੁਹਾਨੂੰ ਇੱਕ ਸਵਾਲ ਕਰਾਂਗੇ ਜੀ। ਤੇ ਤੁਸੀਂ ਪਹਿਲੇ ਜੋ ਵੀ ਅਸੀਂ ਸਵਾਲ ਕੀਤੇ ਸੀਗੇ, ਬਹੁਤ ਸੋਹਣੇ ਜਵਾਬ ਦਿੱਤੇ ਨੇ। ਤੇ ਅੱਜ ਦਾ ਸਵਾਲ ਸਾਡਾ ਧਿਆਨ ਨਾਲ ਸੁਣਨਾ ਜੀ। ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਗ੍ਰੰਥੀ ਕੌਣ ਸੀਗਾ? ਹਾਂਜੀ, ਸਿੱਖ ਧਰਮ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਗ੍ਰੰਥੀ ਕੌਣ ਸੀਗਾ? ਇਸ ਦਾ ਜਵਾਬ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਦੇਣਾ ਹੈਗਾ ਜੀ। ਜਿਨ੍ਹਾਂ ਦੇ ਪੰਜ ਸਵਾਲ ਸਹੀ ਹੋਣਗੇ, ਉਹਨਾਂ ਪੰਜ ਬੰਦਿਆਂ ਨੂੰ ਆਪਾਂ ਗਿਫਟ ਭੇਜਾਂਗੇ ਜੀ। ਅੱਜ ਆਪਣੀ ਇਹ ਵੀਡੀਓ ਦਾ ਚੌਥਾ ਦਿਨ ਹੈਗਾ ਜੀ, ਤੇ ਤੁਸੀਂ ਜ਼ਰੂਰ ਦੱਸਣਾ ਸਾਨੂੰ। ਚੌਥਾ ਸਵਾਲ ਹੈਗਾ ਅੱਜ ਆਪਣਾ ਤੇ ਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਗ੍ਰੰਥੀ ਕੌਣ ਸੀਗਾ? ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰ ਦੇਣਾ ਜੀ ਸ਼ੇਅਰ, ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਵੀ ਕਰਨਾ ਤੇ ਲਾਈਕ ਵੀ ਕਰਨਾ, ਤੇ ਵੀਡੀਓ ਤੁਹਾਨੂੰ ਸ਼ੇਅਰ ਕਰਨੀ ਪੈਣੀ ਹੈ ਜੀ। ਤੇ ਵੀਡੀਓ ਦਿਖਾਣਾ ਸਾਡਾ ਕੰਮ ਹੈਗਾ ਤੇ ਵੀਡੀਓ ਸ਼ੇਅਰ ਕਰਨਾ ਤੁਹਾਡਾ ਕੰਮ ਹੈਗਾ ਜੀ। ਧੰਨਵਾਦ।